Akali Dal ਦੇ ਉੱਪ ਪ੍ਰਧਾਨ ਵਰਿੰਦਰ ਸਿੰਘ ਬਾਜਵਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਵਧੇਰੀ ਗੱਲਬਾਤ ਲਈ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਵਰਿੰਦਰ ਸਿੰਘ ਬਾਜਵਾ। ਬਾਜਵਾ ਸਾਹਿਬ, ਪਾਰਟੀ ਅਸਤੀਫੇ ਦੀ ਵਜ੍ਹਾ ਕੀ ਹੈ? ਕਿ ਤੁਸੀਂ ਪਾਰਟੀ ਵੀ ਹੁਣ ਛੱਡ ਦਿੱਤੀ ਹੈ?
ਪਾਰਟੀ ਮੈਂ ਛੱਡੀ, ਮੈਂ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਸੀਗਾ ਮੈਂ ਸਟੇਟ ਦਾ, ਤੇ ਮੈਨੂੰ ਮੈਂ ਉਹਦਾ ਅਹੁਦੇ ਤੋਂ ਅਸਤੀਫਾ ਦਿੱਤਾ।
ਜੀ
ਪਾਰਟੀ ਦਾ ਮੈਂਬਰ ਮੈਂ ਹੈਗਾ, ਕਿਉਂਕਿ ਮੈਂ ਮੈਨੂੰ ਜੋ ਪੰਜਾਬ ਦੇ ਵੇਲੇ ਇਸ ਵੇਲੇ ਹਾਲਾਤ ਨੇ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਡੇਰਾ ਸੱਚਾ ਸੌਦੇ ਨੂੰ ਜਿਸ ਤਰ੍ਹਾਂ ਮਾਫੀਨਾਮਾ ਦਿੱਤਾ ਗਿਆ, ਜਿਸ ਢੰਗ ਨਾਲ ਸਿੰਘ ਸਾਹਿਬਾਨਾਂ ਨੇ ਔਰ ਸਿੱਖ ਸਿੱਖਾਂ ਦੀ ਸਰਵ ਉਚਿਤ ਜਿਹੜੀ ਜਿਹਨੂੰ ਅਸੀਂ ਬਹੁਤ ਮਾਣ ਰਿਸਪੈਕਟ ਦਿੰਦੇ ਹਾਂ, ਜਿਹਦਾ ਹੁਕਮ ਇਲਾਹੀ ਹੁਕਮ ਹੁੰਦਾ, ਉਹ ਤੋਂ ਜਿਹੜਾ ਫੈਸਲਾ ਹੋਇਆ ਉਹ ਸਿੱਖ ਕੌਮ ਨੂੰ ਪ੍ਰਵਾਨ ਨਹੀਂ ਹੋਇਆ ਔਰ ਪੰਜਾਬ ਦੇ ਇੰਨੇ ਹਾਲਾਤ ਖਰਾਬ ਹੋ ਗਏ, ਲੋਕ ਸੜਕਾਂ ਤੇ ਆ ਗਏ।
ਜੀ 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 ਜੀ
ਔਰ ਇਹ ਸਾਰੇ ਹਾਲਾਤ ਦੇਖਦੇ ਹੋਏ ਮੇਰੇ ਮਨ ਤੇ ਮੈਂ ਮਹਿਸੂਸ ਕਰਦਾ ਕਿ ਮੈਂ ਇਹ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ, ਇਸ ਕਰਕੇ ਮੈਂ ਅੱਜ ਇਸ ਤੇ ਅਸਤੀਫਾ ਦਿੱਤਾ।
ਬਾਜਵਾ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਅਕਾਲੀ ਦਲ ਘਿਰ ਗਿਆ ਹੈ, ਇਸ ਤੇ ਤੁਹਾਡਾ ਕੀ ਕਹਿਣਾ ਹੈ?
ਇਸੇ ਕਰਕੇ ਅਸਤੀਫਾ ਨਾ ਜੀ, ਨਹੀਂ ਵਧੀਆ ਢੰਗ ਨਾਲ ਹੈਂਡਲ ਹੋਇਆ।
ਤੁਹਾਡੇ ਵਿਰੋਧੀ ਇਹ ਵੀ ਇਲਜ਼ਾਮ ਲਗਾਉਂਦੇ ਆ ਰਹੇ ਨੇ ਕਿ ਬਾਦਲ ਸਾਹਿਬ ਅੱਜਕੱਲ੍ਹ ਸ਼੍ਰੋਮਣੀ ਕਮੇਟੀ ਚਲਾ ਰਹੇ ਨੇ, ਉਹਨਾਂ ਦੇ ਕਹੇ ਤੇ ਚੱਲ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਇਲਜ਼ਾਮ ਲੱਗ ਰਹੇ ਨੇ, ਇਸ ਤੇ ਤੁਹਾਡਾ ਕੀ ਕਹਿਣਾ?
ਦੇਖੋ, ਕੋਈ ਉਹ ਜਿਹੜਾ ਹੈ ਹੁੰਦਾ ਨਾ ਜੀ, ਉੱਥੇ ਕੋਈ ਕਾਨੂੰਨੀ ਤੌਰ ਤੇ ਤਾਂ ਕੋਈ ਇਸ ਤਰ੍ਹਾਂ ਹੁੰਦਾ ਨਹੀਂ ਕੋਈ ਸਰਕਾਰ ਜਿਹੜੀ ਉਹ ਕਮੇਟੀ ਨੂੰ ਚਲਾਉਂਦੀ ਹੋਵੇ, ਤੇ ਵੈਸੇ ਤਾਂ ਇਲੈਕਟਡ ਬਾਡੀ ਆ, ਉਹ ਚੱਲਦੀ ਆ ਇਹਦੇ ਤੇ।
ਜੀ।
ਬਾਕੀ ਮੈਂ ਤੇ ਕੀ ਕਹਿ ਸਕਦਾ ਹੁਣ।
ਜਦੋਂ ਡੇਰਾ ਮੁਖੀ ਨੂੰ ਮੁਆਫੀ ਦਿੱਤੀ ਗਈ, ਸਿੱਖਾਂ ਨੇ ਕਾਫੀ ਵਿਰੋਧ ਕੀਤਾ।
ਹਾਂਜੀ,
ਇਲਜ਼ਾਮ ਇਹ ਲੱਗੇ ਕਿ ਇਹ 'ਚ ਸਿਆਸੀ ਦਬਾਅ ਹੇਠ ਇਹ ਮਾਫੀ ਦਵਾਈ ਗਈ ਹੈ। ਸਿੱਧਾ ਸਿੱਧਾ ਇਲਜ਼ਾਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਲੱਗੇ। ਤੁਸੀਂ ਉਦੋਂ ਪਾਰਟੀ 'ਚ ਸੀਗੇ, ਅਸਤੀਫਾ ਹੁਣ ਦਿੱਤਾ ਹੈ, ਵਜ੍ਹਾ ਕੀ ਹੈ?
ਮੈਂ ਬਿਆਨ ਦਿੱਤੇ, ਦੋ ਵਾਰ ਬਿਆਨ ਦਿੱਤੇ ਵੀ ਗਲਤ ਫੈਸਲਾ ਹੋਇਆ ਤੇ ਨਹੀਂ, ਮੈਂ ਜ਼ਿੰਮੇਵਾਰ ਤਾਂ ਜਿਹੜੇ ਜਥੇਦਾਰ ਸਾਹਿਬ ਉਹਨਾਂ ਨੂੰ ਕਹਿਣਾ ਜੀ, ਉਹਨਾਂ ਨੂੰ ਕੋਈ ਵੀ ਕੋਈ ਕੁਝ ਕਹੇ ਤੇ ਉਹਨਾਂ ਨੂੰ ਸਹੀ ਸਟੈਂਡ ਲੈਣਾ ਚਾਹੀਦਾ ਸੀਗਾ।
ਤੇ ਫੈਸਲੇ ਫੈਸਲੇ ਦਾ ਫੈਸਲੇ ਦਾ ਜ਼ਿੰਮੇਵਾਰ ਕਿਹਨੂੰ ਕਹਿੰਦੇ ਹੋ ਤੁਸੀਂ? ਤੇ ਨਹੀਂ ਨਹੀਂ ਫਿਰ ਇਲਜ਼ਾਮ ਤੇ ਇਹੀ ਵੀ ਲੱਗੇ ਨਾ ਕਿ ਜਥੇਦਾਰਾਂ ਤੇ ਦਬਾਅ ਬਣਾਇਆ ਗਿਆ ਅਕਾਲੀ ਦਲ ਵੱਲੋਂ।
ਇਹ ਦਿਮਾਗ ਕਾਹਦਾ ਹੁੰਦਾ ਜੀ, ਜੇ ਇੱਕ ਕਿਸੇ ਅਹੁਦੇ ਤੇ ਕੋਈ ਬੈਠਾ ਤੇ ਉਹਨੂੰ ਸੋਚ ਰੱਖਣੀ ਚਾਹੀਦੀ ਆ, ਉਹਨਾਂ ਇਨਸਾਫ ਉਸ ਅਹੁਦੇ ਨਾਲ ਇਨਸਾਫ ਕਰਨਾ ਚਾਹੀਦਾ।